ਜਵਾਬ ਦਿੰਨੀ ਆ ਜੀ ਮੈਂ ਨਾ ਕਿ ਕਿਤਾ ਮੈਨੂੰ ਕਿਸੇ ਸਿੰਘ ਨੇ ਇੱਥੇ ਸਾਡੇ ਗਲੀ ਵਿੱਚ ਨਹੀਂ ਮੇਰੀ ਆਪੀਤੀ ਆ ਉਹਨਾਂ ਦੇ ਮੈਂ ਗਈ ਕੁਦਰਤੀ ਗੁਰੂ ਸਾਹਿਬ ਨੇ ਜਿਵੇਂ ਆਪਾਂ ਕਹਿੰਦੇ ਸਈ ਪਿਆਰੇ ਮਿਲ ਜੀ ਨਾ ਮਿਲਿਆ ਤੇਰਾ ਨਾਮ ਚਿਤਤਾਵੇ ਤੇ ਉਹ ਬੇਨਤੀ ਪ੍ਰਵਾਨ ਹੋਈ ਤਾਂ ਸਿੰਘ ਮਿਲੇ ਬੜੇ ਪਿਆਰ ਦੇ ਨਾਲ ਤੇ ਮੈਨੂੰ ਕਹਿੰਦੇ ਭੈਣਾ ਆ ਲੋ ਤੁਹਾਡੀ ਭੇਟਾ ਤੇ ਮੇਰੀ ਮੰਤ ਸੀਗਾ ਕਿ ਮੈਂ ਨਾ ਉਹ ਜਿਹੜਾ ਸਿਮਰਨਾ ਪਾਉਂਦੇ ਆ ਅਸਲ ਨਾ ਗੁਰੂ ਸਾਹਿਬ ਨੇ ਬਖਸ਼ਿਆ ਸਾਨੂੰ ਪੰਜ ਕਕਾਰ ਪਰ ਅਸੀਂ ਨਾ ਕੀ ਕਰਦੇ ਆ ਕਿ ਥੋੜਾ ਜਿਹਾ ਫੈਸ਼ਨ ਟਾਈਪ ਦੇ ਵਿੱਚ ਆ ਜਾਂਦੇ ਆ ਕਿ ਮੈਂ ਇਦਾਂ ਦਾ ਬਹੁਤ ਪਹਿਣਾ ਪਾਉਂਦੀ ਆ ਨੀ ਸਿਮਰ ਨੇ ਹੱਥਾਂ ਦੇ ਵਿੱਚ ਤੇ ਉਹ ਸਿੰਘ ਨੇ ਬੜੇ ਪਿਆਰ ਦੇ ਨਾਲ ਦੋਨੇ ਹੱਥਾਂ ਨਾਲ ਲਿਆ ਕੇ ਮੇਰੇ ਹੱਥਾਂ 'ਚ ਮੈਨੂੰ ਸਿਮਰਨਾ ਫੜਾਇਆ ਤਾਂ ਮੈਂ ਸਿਰ ਮੱਥੇ ਲਾ ਕੇ ਪਿਆਰ ਦੀ ਸੁਗਤ ਜਾਣ ਕੇ ਉਹਨੂੰ ਆਪਣੇ ਹੱਥ 'ਚ ਪਾ ਕੇ ਆਪਣੇ ਗੁਰਮਤ ਸੈਂਟਰ ਚ ਲਈ ਜਾਂਦੀ ਰਹੀ ਤੇ ਮੈਂ ਦੇਖਾਂ ਵੀ ਜਦੋਂ ਮੈਂ ਛੁੱਟੀ ਲਾਉਣੀ ਆ ਤਾਂ ਮੈਨੂੰ ਐਡਾ ਝਟਕਾ ਜਿਹੜੇ ਝਟਕੇ ਦੇ ਕਰਕੇ ਗੁਰੂ ਸਾਹਿਬ ਨੇ ਮੈਨੂੰ ਕਿਆ ਸੀ ਕਿ ਅਮਰਤਦੀਪ ਕਿ ਪੂਰੇ ਗੁਰੂ ਦੀ ਸ਼ਰਨ ਚ ਜਾਓ ਜੇ ਤੋ ਅਗਲੇ ਲੈਵਲ ਤੇ ਪਹੁੰਚਣਾ ਉਹ ਉਦਾਂ ਦੇ ਛੱਡ ਕੇ ਮੈਨੂੰ ਸੰਗਤ ਚ ਕਿੰਨੇ ਲੱਗਨੇ ਸ਼ੁਰੂ ਹੋ ਗਏ ਤੇ ਭੈਣ ਜੀ ਨੇ ਕਹਿੰਦੇ ਭੈਣ ਜੀ ਤੁਸੀਂ ਅੱਗੇ ਬੈਠਿਆ ਕਰੋ ਤੇ ਮੈਂ ਅੱਗੇ ਜਾ ਕੇ ਬੈਠਣ ਲੱਗੀ ਫਿਰ ਮੈਂ ਪਿੱਛੇ ਮੁੜ ਕੇ ਦੇਖਿਆ ਹੁੰਦਾ ਨਾ ਮੀ ਮੈਨੂੰ ਕਰੰਟ ਵਾਂਗੂ ਝਟਕੇ ਲੱਗਦੇ ਆ ਕੋਈ ਦੇਖਤਾ ਨਹੀਂ ਰਿਹਾ ਮੈਨੂੰ ਤੇ ਉਹ ਮੈਨੂੰ ਸਮਝ ਨਾ ਆਵੇ ਇੱਕ ਦਿਨ ਹੋਇਆ ਦੋ ਦਿਨ ਹੋਇਆ ਜਦੋਂ ਲਗਾਤਾਰ ਇਹੀ ਕਹਾਣੀ ਚਾਰ ਪੰਜ ਦਿਨ ਘਟੀ ਤਾਂ ਮੈਨੂੰ ਸਮਝਦਾ ਆਵੇ ਨਾ ਤੇ ਇੱਕ ਹੈਗੇ ਸੀ ਭੈਣ ਗੁਰੂ ਗੁਰੂ ਸਾਹਿਬ ਦੀ ਬੜੀ ਕਿਰਪਾ ਉਹਨਾਂ ਤੇ ਮੈਂ ਕਿਹਾ ਭੈਣੇ ਪਤਾ ਨਹੀਂ ਕੀ ਖੇਡਾ ਬੜੀ ਚੰਗੀ ਸੁਰਤੀ ਦੀ ਖੇਡ ਚੱਲਦੀ ਸੀ ਝਟਕੇ ਬੜੇ ਲੱਗਣ ਲੱਗੇ ਤੇ ਉਹਨਾਂ ਨੇ ਕੁਦਰਤੀ ਮੈਨੂੰ ਦੇਖ ਲਿਆ ਵੀ ਇਹਨੂੰ ਬਹੁਤ ਵੱਡੇ ਝਟਕੇ ਲੱਗਦੇ ਆ ਮੈਨੂੰ ਕਹਿੰਦੇ ਭੈਣੇ ਕਕਾਰ ਪੂਰੇ ਕਰੋ ਕਕਾਰਾਂ ਤੋਂ ਐਕਸਟਰਾ ਕਿਹੜੀਆਂ ਚੀਜ਼ਾਂ ਦਾ ਭਾਰ ਲੱਦਿਆ ਤੁਸੀਂ ਆਪਣੇ ਤੇ ਗੁਰੂ ਸਾਹਿਬ ਨੇ ਪੰਜ ਕਕਾਰ ਬਖਸ਼ਿਆ ਹਾਥ ਚ ਲਾਉ ਉਹਨਾਂ ਨੇ ਪਹਿਲੇ ਹੱਥ ਉਹਨਾਂ ਕਹਿੰਦੇ ਮੈਂ ਤੈਨੂੰ ਕਹੀ ਦਿੰਦੀ ਦੇਖੀ ਜਾਨੀ ਆ ਪਰ ਮੈਂ ਕਿਹਾ ਨਹੀਂ ਵੀ ਤੂੰ ਹਰਟ ਨਾ ਹੋਵੇ ਮੈਂ ਕਿਹਾ ਭੈਣ ਜੀ ਹਰਟ ਤਾਂ ਅਸੀਂ ਗੁਰੂਸਬ ਦੇ ਚਰਨਾ ਚ ਰੱਖਿਆ ਹੋਇਆ ਮਤ ਸਮੇਤ ਤੇ ਤੁਸੀਂ ਮੈਨੂੰ ਦੱਸੋ ਮੈਨੂੰ ਝਿੜਕੋ ਮੈਨੂੰ ਝੜਕ ਕੇ ਗਾਣਾ ਕੱਢ ਕੇ ਸਮਝਾ ਦਿੰਦੇ ਵੀ ਇੰਨੀ ਅਥੋਰਟੀ ਆ ਸੰਗਤ ਦੇ ਕੋਲ ਕਿਉਂਕਿ ਅਸੀਂ ਸਿੱਖਣਾ ਸੰਗਤ ਦੇ ਕੋਲੋਂ ਤੇ ਉਹਨਾਂ ਨੇ ਮੇਰੇ ਹੱਥ ਉਂਗਲ ਸਿਰਫ ਉਂਗਲ ਰੱਖੀ ਮੇਰੇ ਹੱਥ ਤੇ ਕਹਿੰਦੇ ਇਹਨੂੰ ਲਾ ਦੋ ਮੈਂ ਲਾ ਦਿੱਤਾ ਤੇ ਮੈਂ ਕਿਹਾ ਚਲੋ ਇੱਕ ਉਹਨਾਂ ਦੀ ਵੀ ਇੱਕ ਮੈਂ ਆਪਣੀ ਜਾਨ ਚ ਪ੍ਰੀਖਿਆ ਸੀਗੀ ਮੈਂ ਕਿਹਾ ਚਲੋ ਅੱਜ ਲਾ ਦਿੱਤਾ ਕੋਈ ਗੱਲ ਨਹੀਂ ਮੈਂ ਕਿਹਾ ਕੱਲ ਨੂੰ ਮੈਂ ਫੇਰ ਆਉਣਾ ਅਮਰਦਵੈਲੇ ਮੈਂ ਫੇਰ ਦੇਖ ਲਵਾਂ ਪਰ ਅਮਰਦਵੈਲੇ ਇਦਾਂ ਦਾ ਕੁਛ ਵੀ ਨਹੀਂ ਸੀ ਹੋਇਆ ਬੜੇ ਆਰਾਮ ਨਾਲ ਸੁੱਤੀ ਲੱਗੀ ਦੂਜੇ ਦਿਨ ਫੇਰ ਉਹ ਤੋਂ ਬਾਅਦ ਖੇਡ ਨਾਰਮਲ ਹੋ ਗਈ ਫੇਰ ਇੱਕ ਦਿਨ ਗੁਰੂ ਸਾਹਿਬ ਨੇ ਉਹਨਾਂ ਦੇ ਨਾਲ ਬਿਠਾਇਆ ਉਹ ਕਹਿੰਦੇ ਅਸੀਂ ਐਕਸਟਰਾ ਚੀਜ਼ਾਂ ਜਿਹੜੀਆਂ ਪਾਉਣੀਆਂ ਉਹ ਨਹੀਂ ਸਾਨੂੰ ਗੁਰੂ ਸਾਹਿਬ ਨੇ ਦਿੱਤੀਆਂ ਗੁਰੂ ਸਾਹਿਬ ਨੇ ਜਿਹੜੇ ਪੰਜ ਕਕਾਰ ਬਖਸ਼ੇ ਆ ਉਹ ਪੰਜਾਂ ਕਕਾਰਾਂ ਨੂੰ ਪੈ ਨੋ ਐਕਸਟਰਾ ਚੀਜ਼ਾਂ ਨਾ ਪਾਓ ਜਿਵੇਂ ਕਈ ਦੋ ਘੜੇ ਪਾ ਲੰਦੇ ਆਪਣੇ ਸਿੱਥੇ ਵੀ ਸੰਗਤ ਚ ਉਹਨਾਂ ਨੇ ਇਹੀ ਕਿਹਾ ਸੀ ਕਿ ਤੁਹਾਨੂੰ ਇੱਕ ਘੜਾ ਬਖਸ਼ਿਆ ਤੁਸੀਂ ਇੱਕ ਪੰਜੇ ਕਕਾਰ ਪਾਉਣੇ ਆ ਇਹ ਤੋਂ ਬਿਨ ਐਕਸਟਰਾ ਕੋਈ ਚੀਜ਼ ਨਾ ਪਾਓ ਤੇ ਬਸ ਮੇਰੇ ਨਾਲ ਤੇ ਹੀ ਆਪਣਾ ਪ੍ਰੈਕਟੀਕਲ ਹੋਇਆ ਸੀਗਾ ਜੀ ਅੱਧਾ ਕਿ ਮੇਰੀ ਸੋਤੀ ਦੀ ਖੇੜ ਵਿਗੜ ਗਈ ਸੀ ਤੇ ਉਹ ਕਿਤੇ ਨਹੀਂ ਸੀ ਪਹੁੰਚਦੀ ਬਸ ਇੱਕ ਝਟਕਾ ਲੱਗਦਾ ਸੀ ਇੱਕਦਮ ਅੱਖਾਂ ਖੁੱਲ ਜਾਂਦੀਆਂ ਸੀ ਜਿਵੇਂ ਕਿਸ ਨੇ ਝੰਜੋੜਿਆ ਹੁੰਦਾ ਬੜੀ ਬੈਡਲੀ ਇਦਾਂ ਕਈ ਵਾਰੀ ਹੁੰਦਾ ਰਿਹਾ ਮੇਰੇ ਨਾਲ ਤੇ ਮੈਂ ਬੜੀ ਤਕਲੀਫ ਵਿੱਚ ਸੀ ਵੀ ਕੋਈ ਗਲਤੀ ਕਰਨੀ ਹੈ ਪਰ ਸਮਝ ਨਹੀਂ ਸੀ ਆ ਰਹੀ ਵੀ ਉਸ ਸਿਮਰਨੇ ਨੂੰ ਹੁਣ ਮੈਂ ਰੱਖਿਆ ਹੋਇਆ ਘਰੇ ਤੇ ਵੀ ਇਹ ਮੇਰੇ ਨਾਲ ਹੋਇਆ ਸੀਗਾ ਜੀ ਪਰ ਇਹੀ ਸਹੀ ਹੈ ਕਿ ਜੋ ਗੁਰੂ ਸਾਹਿਬ ਨੇ ਬਖਸ਼ਿਆ ਸੀ ਉਹੀ ਕਰੀਏ ਇਦਾਂ ਤਾਂ ਭੈਣੇ ਇੱਕ ਕੜੇ ਫੈਸ਼ਨਾਂ ਦੇ ਵਿੱਚ ਵੀ ਬੜੇ ਟਾਈਪ ਦੇ ਆ ਗਏ ਕਿਉਂਕਿ ਸਾਡੀਆਂ ਤਾਂ ਫਿਰ ਸਾਨੂੰ ਤਾਂ ਪਹਿਲਾਂ ਹੀ ਚੀਜ਼ਾਂ ਗਮਰਾਹ ਕਰਨ ਲਈ ਬੜੀਆਂ ਆ ਚੁੱਕੀਆਂ ਨੇ ਮਾਰਕੀਟ ਦੇ ਵਿੱਚ ਤੇ ਆਪਾਂ ਗੁਰੂ ਸਾਹਿਬ ਨੇ ਜਿਹੜੀਆਂ ਪ੍ਰਾਤਨ ਸਾਨੂੰ ਬਖਸ਼ੀਆਂ ਨੇ ਅਸੀਂ ਓਨੀਆਂ ਹੀ ਅਪਣਾਈਏ ਤੇ ਮੇਨ ਖੇੜ ਹੈਗੀ ਭੈਣੇ ਕੜੇ ਪਾਉਣ ਨਾਲ ਨਹੀਂ ਸਾਨੂੰ ਕੁਝ ਵੀ ਲੱਭਣਾ ਇੱਕ ਕੜੇ ਦੇ ਨਾਲ ਹੀ ਜੇ ਤੁਸੀਂ ਸਿਮਰਨ ਤੇ ਸੁਰਤਿ ਲਾਓ ਤਾਂ ਅਸੀਂ ਪਰਵਾਨ ਹੋ ਜਾਾਂਗੇ ਕਿ ਸਾਡੀ ਸਤਖੰਡ ਦੀ ਸੀਟ ਪੱਕੀ ਹੋ ਜਾਊਗੀ ਅਸੀਂ ਵੀਜ਼ਾ ਲੈਣਾ ਪੈਣੇ ਲੋਕ ਬਾਹਰਲੇ ਮੁਲਕਾਂ ਦੇ ਵੀਜ਼ੇ ਮੰਗਦੇ ਆ ਨਾ ਅਸੀਂ ਹੁਣ ਵੀਜ਼ਾ ਲੈਣਾ ਸਤਖੰਡ ਦਾ ਅਸੀਂ ਸਤਖੰਡ ਜਾਣਾ ਅਸਲੀ ਪੰਜ ਇੱਕਕਾਰ ਜਿਹੜੇ ਗੁਰੂ ਸਾਹਿਬ ਨੇ ਬਖਸ਼ੇ ਆ ਉਹ ਮਸਟ ਨੇ ਇਹ ਤੋਂ ਬਿਨਾ ਹੋਰ ਤੋਂ ਮਾਫੀ ਅਜੀ ਵਾਈ ਕੁਟੀਕਾ ਖਾਲਸਾ ਵਾਈ ਕੁਚੀ ਕੀ ਕਰਤੇ